Preview.
Chardikla Punjab News ਤੇ ਇਸ ਵੇਲੇ ਦੀ ਖਬਰ ਕਾਦੀਆਂ ਤੋਂ। ਸਰਬ ਸ਼ਕਤੀ ਸੈਨਾ ਸੰਗਠਨ ਵੱਲੋਂ ਅੱਜ ਕਾਦੀਆਂ ਦੇ ਪਿੰਡ ਕਾਲਵਾਂ ਦੇ ਡੇਰੇ ਵਿੱਚ ਸੰਗਠਨ ਦੇ ਪੰਜਾਬ ਸੈਕਟਰੀ ਕੁਲਵਿੰਦਰ ਸਿੰਘ ਭਾਟੀਆ ਦੀ ਰਹਿਨੁਮਾਈ ਹੇਠ 25 ਪਰਿਵਾਰ ਸੰਗਠਨ ਵਿੱਚ ਸ਼ਾਮਿਲ ਹੋਏ। ਇਸ ਮੌਕੇ ਬਲਜਿੰਦਰ ਸਿੰਘ ਨੂੰ ਜ਼ਿਲ੍ਹਾ ਜਨਰਲ ਸੈਕਟਰੀ ਅਤੇ ਉਹਨਾਂ ਦੀ ਧਰਮ ਪਤਨੀ ਕਵਲਜੀਤ ਕੌਰ ਨੂੰ ਵੂਮੈਨ ਸੈੱਲ ਦੇ ਜ਼ਿਲ੍ਹਾ ਜਨਰਲ ਸਕੱਤਰ ਨਿਯੁਕਤ ਕੀਤਾ ਗਿਆ। ਇਸ ਤੋਂ ਇਲਾਵਾ ਸੰਗਠਨ ਦੀ ਮੈਂਬਰ ਪ੍ਰੀਤ ਕੌਰ ਨੂੰ ਕਾਦੀਆਂ ਹਲਕੇ ਦੇ ਇੰਚਾਰਜ ਨਿਯੁਕਤ ਕੀਤਾ ਗਿਆ। ਸੰਗਠਨ ਦੇ ਪੰਜਾਬ ਪ੍ਰਧਾਨ ਵਿਜੇ ਤਰਹੇਨ ਵੱਲੋਂ ਇਹਨਾਂ ਨੂੰ ਸਰੋਪੇ ਦੇ ਕੇ ਆਪਣੀ ਸੰਸਥਾ ਨਾਲ ਜੋੜਿਆ ਗਿਆ। ਨਾਲ ਹੀ ਉਹਨਾਂ ਕਿਹਾ ਕਿ ਸਾਡੀ ਸੰਸਥਾ ਦਾ ਇੱਕ ਹੀ ਮਕਸਦ ਹੈ ਕਿ ਜੋ ਨਸ਼ੇ ਕਾਰਨ ਨੌਜਵਾਨੀ ਬਰਬਾਦ ਹੋ ਰਹੀ ਹੈ, ਉਸ ਨੂੰ ਇਸ ਬਰਬਾਦੀ ਤੋਂ ਬਚਾਇਆ ਜਾ ਸਕੇ। ਉੱਥੇ ਹੀ ਸੰਗਠਨ ਵਿੱਚ ਸ਼ਾਮਿਲ ਹੋਏ ਬਲਜਿੰਦਰ ਸਿੰਘ ਅਤੇ ਉਹਨਾਂ ਦੀ ਪਤਨੀ ਵੱਲੋਂ ਕਿਹਾ ਗਿਆ ਕਿ ਅਸੀਂ ਇਸ ਸੰਸਥਾ ਦੇ ਵਿੱਚ ਇਮਾਨਦਾਰੀ ਨਾਲ ਕੰਮ ਕਰਾਂਗੇ। ਨਾਲ ਹੀ ਉਹਨਾਂ ਸੰਗਠਨ ਦੇ ਪੰਜਾਬ ਪ੍ਰਧਾਨ ਤੇ ਉਹਨਾਂ ਦੇ ਸਾਥੀਆਂ ਨੂੰ ਸਰੋਪਾ ਦੇ ਕੇ ਸਨਮਾਨਿਤ ਕੀਤਾ। ਕਾਦੀਆਂ ਤੋਂ ਕੁਲਵਿੰਦਰ ਸਿੰਘ ਭਾਟੀਆ ਦੀ ਖਾਸ ਰਿਪੋਰਟ।
ਇਹ ਜੀ ਮੈਂ ਸਭ ਤੋਂ ਪਹਿਲਾਂ ਸ਼ੁਕਰਗੁਜ਼ਾਰ ਹਾਂ ਆਪਣੇ ਵੱਡੇ ਵੀਰ ਸਰਦਾਰ ਕੁਲਵਿੰਦਰ ਸਿੰਘ ਭਾਟੀਆ ਜੀ ਦਾ, ਜਿਹੜੇ ਸਾਡੇ ਪੰਜਾਬ ਦੇ ਸੈਕਟਰੀ ਨੇ ਤੇ ਇਹਨਾਂ ਨੇ ਉਪਰਾਲਾ ਕੀਤਾ, ਇਹਨਾਂ ਨੇ ਸਾਡੇ ਬਹੁਤ ਗਠਨ ਤਿਆਰ ਕੀਤੇ ਆ। ਮੈਂ ਸਭ ਤੋਂ ਪਹਿਲਾਂ ਇਹਨਾਂ ਦਾ ਸ਼ੁਕਰਗੁਜ਼ਾਰ ਹਾਂ। ਸੋ ਸਰਬ ਸ਼ਕਤੀ ਸੈਨਾ ਗੈਰ ਰਾਜਨੀਤਿਕ ਸੰਗਠਨ, ਜਿਸ ਦੀ ਉਪਾਸਨਾ ਸ਼੍ਰੀ ਨੀਰਜ ਸੇਠੀ ਜੀ, ਸਾਡੇ ਜਿਹੜੇ ਦੇਸ਼ ਦੇ ਪ੍ਰਧਾਨ ਨੇ, ਉਹਨਾਂ ਨੇ ਕੀਤੀ। ਉਹਨਾਂ ਦੇ ਨਾਲ ਰਜਿੰਦਰ ਸ਼ਰਮਾ ਜੀ, ਉੱਤਰ ਪ੍ਰਮੁੱਖ ਭਾਰਤੀ, ਉਹਨਾਂ ਦੇ ਨਾਲ ਰਜੇਸ਼ ਵਸ਼ਿਸ਼ਟ ਜੀ, ਸੈਕਟਰੀ ਸਾਹਿਬ ਦੇਸ਼ ਦੇ। ਸੋ ਦਾਸ ਪੰਜਾਬ ਪ੍ਰਧਾਨ ਅੱਜ ਕਾਹਲਵਾਂ ਪਿੰਡ ਦੇ ਵਿੱਚ ਡੇਰੇ ਤੇ 20-25 ਪਰਿਵਾਰ ਜੋ ਸਾਡੇ ਸੰਗਠਨ ਦੇ ਨਾਲ ਅੱਜ ਸ਼ਾਮਲ ਹੋਏ ਨੇ, ਸਾਡੀ ਸੰਸਥਾ ਦੀਆਂ ਗਤੀਵਿਧੀਆਂ ਵੇਖ ਕੇ ਮੈਂ ਸਰਦਾਰ ਬਲਜਿੰਦਰ ਸਿੰਘ ਜੀ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੂੰ ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਤੋਂ ਜ਼ਿਲ੍ਹਾ ਜਨਰਲ ਸੈਕਟਰੀ ਨਿਵਾਜਿਆ। ਉਹਨਾਂ ਦੇ ਨਾਲ ਉਹਨਾਂ ਦੀ ਧਰਮ ਪਤਨੀ, ਸਾਡੀ ਛੋਟੀ ਭੈਣ ਕਵਲਜੀਤ ਕੌਰ ਜੀ, ਉਹਨਾਂ ਨੂੰ ਅਸੀਂ ਵੂਮਨ ਸੈੱਲ ਦੇ ਜ਼ਿਲ੍ਹਾ ਜਨਰਲ ਸਕੱਤਰ ਬਣਾਇਆ। ਸੋ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਸਾਨੂੰ 20-25 ਪਰਿਵਾਰ ਸੰਸਥਾ ਦੇ ਨਾਲ ਦਿੱਤੇ ਨੇ, ਉਹਨਾਂ ਨੂੰ ਮੈਂਬਰ ਸਾਹਿਬਾਨ ਤੌਰ ਤੇ ਨਿਵਾਜਿਆ ਹੈ। ਸੋ ਜੋ ਉਹਨਾਂ ਦੀਆਂ ਡੈਜ਼ਿਗਨੇਸ਼ਨਾਂ ਬਣਦੀਆਂ ਨੇ, ਉਹਨਾਂ ਨੂੰ 2-4 ਦਿਨਾਂ ਦੇ ਵਿੱਚ ਉਹਨਾਂ ਦੇ ਅਥਾਰਟੀ ਕਾਰਡ ਬਣ ਕੇ ਤਿਆਰ ਹੋ ਕੇ ਆ ਜਾਣਗੇ। ਸਾਰਿਆਂ ਨੂੰ ਉਹਨਾਂ ਦੇ ਬਣਦੇ ਮਾਨ ਸਨਮਾਨ ਮਿਲਣਗੇ। ਸੋ ਬਹੁਤ ਬਹੁਤ ਸਾਨੂੰ ਇਸ ਚੀਜ਼ ਦੀ, ਅਸੀਂ ਨੀਰਜ ਸੇਠੀ ਜੀ ਨੂੰ ਵਧਾਈ ਦਿੰਦੇ ਹਾਂ ਕਿ ਉਹਨਾਂ ਦਾ ਜਿਹੜਾ ਗਠਨ ਹੈ, ਉਹ ਅੱਜ ਕਾਹਲਵਾਂ ਪਿੰਡ ਦੇ ਵਿੱਚ ਡੇਰੇ ਦੇ ਉੱਤੇ ਤਿਆਰ ਹੋਇਆ। ਸੋ ਬਹੁਤ ਖੁਸ਼ੀ ਵਾਲੀ ਗੱਲ ਹੈ। ਇਹਨਾਂ ਦੇ ਨਾਲ ਸਾਡੇ ਇੱਕ ਪ੍ਰੀਤ ਭੈਣ ਜੀ, ਪ੍ਰੀਤ ਕੌਰ ਭੈਣ ਜੀ ਆਏ ਨੇ। ਸੋ ਇਹਨਾਂ ਨੂੰ ਵੀ ਅਸੀਂ ਕਾਦੀਆਂ ਹਲਕੇ ਦੇ ਇੰਚਾਰਜ ਬਣਾਉਣਾ। ਸੋ ਇਹਨਾਂ ਨੂੰ ਵੀ ਇਹਨਾਂ ਦੀ ਗਤੀਵਿਧੀ ਜੋ ਵੀ ਹੈ, ਉਹਦੇ ਹਿਸਾਬ ਨਾਲ ਇਹਨਾਂ ਦਾ ਕਾਰਡ ਬਣ ਕੇ ਇਹਨਾਂ ਨੂੰ ਪਹੁੰਚ ਜਾਵੇਗਾ। ਭਾਟੀਆ ਸਾਹਿਬ ਬੜੇ ਸਾਡੇ ਐਕਸਪਰਟ ਤੇ ਸਾਡੇ ਐਕਟਿਵ ਨੇ, ਜਿਹੜੇ ਇਸ ਗਠਨ ਨੂੰ ਚਲਾ ਰਹੇ ਆ। ਪੂਰੇ ਪੰਜਾਬ ਦੀ ਇਹਨਾਂ ਨੇ ਜ਼ਿੰਮੇਵਾਰੀ ਲਈ ਆ। ਸੋ ਸਾਨੂੰ ਬੜਾ ਮਾਣ ਹੈ ਕਿ ਆਪਣੀ ਜਿਹੜੀ ਜ਼ਿੰਮੇਵਾਰੀ ਉਹ ਤਨਦੇਹੀ ਨਾਲ ਨਿਭਾ ਵੀ ਰਹੇ ਆ। ਸਾਨੂੰ ਬਹੁਤ ਖੁਸ਼ੀ ਹੈ ਇਸ ਗੱਲ ਦੀ। ਸੋ ਸਾਡੇ ਕੁਝ ਲੀਡਰ ਨਹੀਂ ਆ ਸਕੇ, ਅਰੁਣ ਸੋਨੀ ਜੀ, ਉਹਨਾਂ ਦੇ ਸਾਰੇ ਸਾਥੀ ਰਿਸ਼ਪਾਲ ਬਾਜਵਾ ਜੀ, ਉਹ ਕਿਸੇ ਕਾਰਨ ਕਰਕੇ ਨਹੀਂ ਆ ਸਕੇ, ਕਿਤੇ ਰੁਝੇਵਾਂ ਸੀ। ਤੇ ਅਸੀਂ ਭੈਣਾਂ ਭਰਾਵਾਂ ਨੂੰ ਇਹੋ ਗੱਲ ਕਹੀ ਹੈ ਕਿ ਜਿਹੜਾ ਕੋਈ ਨਸ਼ਾ ਕਰਦਾ ਹੈ ਜਾਂ ਨਸ਼ਾ ਵੇਚਦਾ ਹੈ, ਸਾਨੂੰ ਉਹਦਾ ਬਸ ਤੁਸੀਂ ਨਾਮ ਦੱਸਣਾ ਕਿ ਉਹ ਨਸ਼ਾ ਕਰਦਾ ਜਾਂ ਨਸ਼ਾ ਵੇਚਦਾ। ਬਾਕੀ ਸਾਡਾ ਸੰਸਥਾ ਦਾ ਕੰਮ ਹੈ, ਉਹ ਪ੍ਰਸ਼ਾਸਨ ਨਾਲ ਮਿਲ ਕੇ। ਵੇਖੋ, ਸਾਡੇ ਹੁਣ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਬਟਾਲਾ ਪੁਲਿਸ ਜ਼ਿਲ੍ਹਾ ਨੂੰ ਜਿਹੜੇ ਐਸਐਸਪੀ ਸਾਹਿਬ ਮਿਲੇ ਨੇ, ਸ਼੍ਰੀ ਅਸ਼ਵਨੀ ਕਟਿਆਲ ਜੀ, ਉਹ ਬੜੇ ਨਿਧੜਕ ਵਧੀਆ ਅਫਸਰ ਨੇ ਤੇ ਨਸ਼ੇ ਦੇ ਬਹੁਤ ਖਿਲਾਫ ਨੇ। ਆ ਤੁਸੀਂ ਕੁਝ ਦਿਨਾਂ ਦੇ ਵਿੱਚ ਵੇਖਿਆ ਹੋਵੇਗਾ, ਕੈਂਪ ਦੇ ਵਿੱਚ ਸਭ ਤੋਂ ਜ਼ਿਆਦਾ ਨਸ਼ਾ ਵਿਕਦਾ। ਸੋ ਜਿਹੜੇ ਇਨਸਾਨਾਂ ਨੇ ਨਸ਼ਾ ਵੇਚਿਆ, ਉਹਨਾਂ ਦੇ ਘਰ ਸੀਲ ਕਰਾਏ ਨੇ ਬਕਾਇਦਾ। ਆਈਜੀ ਸਾਹਿਬ ਆਏ ਸੀ, ਡੀਆਈਜੀ ਸਾਹਿਬ ਆਏ ਸੀ ਤੇ ਉਹ ਘਰ ਸੀਲ ਕਰਕੇ ਗਏ ਨੇ। ਬੜਾ ਉਪਰਾਲਾ ਇੱਕ ਮੁੱਖ ਮੰਤਰੀ ਪੰਜਾਬ ਦਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਨਾਲ ਸਾਡੇ ਅਮਨ ਸ਼ੇਰ ਸਿੰਘ ਸ਼ੈਰੀ ਕਲਸੀ ਜੀ, ਉਹ ਬਹੁਤ ਨਸ਼ੇ ਦੇ ਵਿਰੁੱਧ ਨੇ ਤੇ ਨਸ਼ੇ ਨੂੰ ਠੱਲ੍ਹ ਪਾਉਣੀ ਹੈ, ਸਰਕਾਰ ਨੇ ਵੀ ਠਾਣ ਲਿਆ ਨਸ਼ੇ ਨੂੰ ਠੱਲ੍ਹ ਪਾਉਣੀ ਹੈ ਤੇ ਸਾਡੀ ਸੰਸਥਾ ਨੇ ਵੀ ਨਾਲ ਰਲ ਕੇ, ਪ੍ਰਸ਼ਾਸਨ ਨਾਲ ਮਿਲ ਕੇ ਫਿਰ ਇਹ ਠੱਲ੍ਹ ਪਾਵਾਂਗੇ। ਵੇਖੋ, ਕੱਲਾ ਤੇ ਕੋਈ ਵੀ, ਕੱਲਾ ਤੇ ਕੱਲਾ ਹੀ ਹੁੰਦਾ ਤੇ ਕੱਲੇ ਦੇ ਨਾਲ ਇੱਕ ਹੋ ਜਾਏ ਤੇ 11। ਤੇ ਸੰਸਥਾ ਵੀ ਨਾਲ ਹੋ ਗਈ, ਪ੍ਰਸ਼ਾਸਨ ਵੀ ਨਾਲ ਤੇ ਸਰਕਾਰ ਵੀ ਨਾਲ, ਤੇ ਨਸ਼ੇ ਦੀ ਐਸੀ ਠੱਲ੍ਹ ਪਾਵਾਂਗੇ, ਜਿਹੜੇ ਵੱਡੇ ਵੱਡੇ ਤਸਕਰ ਨਸ਼ਾ ਵੇਚਦੇ ਆ, ਇਹਨਾਂ ਦੀ ਇੱਕ ਵਾਰੀ ਕਰਕੇ ਬੰਦ ਬਿਜ਼ਨਸ, ਇਹਨਾਂ ਨੂੰ ਜੇਲ੍ਹਾਂ 'ਚ ਧੱਕੇ ਲਾਵਾਂਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਪ੍ਰਧਾਨ ਸਾਹਿਬ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਹਾਂ ਕਿ ਇਹਨਾਂ ਨੇ ਮੈਨੂੰ ਜ਼ਿਲ੍ਹਾ ਜਨਰਲ ਸੈਕਟਰੀ ਬਣਾਇਆ ਹੈ। ਮੈਂ ਆਪਣੇ ਸਾਰੇ ਭੈਣ ਭਰਾਵਾਂ ਦੇ ਨਾਲ ਹਾਂ ਅਤੇ ਜੋ ਵੀ ਕੋਈ ਇਹਨਾਂ ਨੂੰ ਤੰਗੀ ਪਰੇਸ਼ਾਨੀ ਆਏਗੀ ਤੇ ਮੈਂ ਇਹਨਾਂ ਦਾ ਸਾਥ ਦੇਵਾਂਗਾ। ਉਹਨੂੰ ਪਿਆਰ ਨਾਲ ਹੀ ਸਮਝਾਵਾਂਗੇ ਕਿ ਉਹ ਪਿਆਰ ਦੇ ਨਾਲ ਹੀ ਇਦਾਂ ਸਮਝ ਜੇ ਕਿ ਨਸ਼ਾ ਨਾ ਵੇਚੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਕਵਲਜੀਤ ਕੌਰ ਹੈ ਤੇ ਅੱਜ ਸਰ ਨੇ ਜੋ ਵੀ ਮੈਨੂੰ ਇਹ ਪ੍ਰਧਾਨ ਬਣਾਇਆ, ਇਹਨਾਂ ਦਾ thank you. ਬਾਕੀ ਜੋ ਵੀ ਸਾਡੇ ਪਿੰਡ ਵਿੱਚ ਕਿਸੇ ਨੂੰ ਵੀ, ਲੇਡੀਜ਼ ਨੂੰ ਕੋਈ ਵੀ ਪ੍ਰੋਬਲਮ ਆਉਂਦੀ ਆ ਤੇ ਉਹ ਆਪਾਂ ਉਹਨਾਂ ਦੇ ਨਾਲ ਆ ਜੀ। ਹਾਂਜੀ, ਸਾਰੇ ਵਧੀਆ ਕੰਮ ਕਰਾਂਗੇ।